ਇਨਾਮ ਵੰਡ ਕਰਨੀ ਹੈ ਜੀ ਇਹਨਾਂ ਜੇਤੂ ਵਛੇਰੀ। ਲਓ ਜੀ, ਵਛੇਰੀ ਦੀ ਡਿਟੇਲ ਤੁਹਾਨੂੰ ਲੈ ਕੇ ਦਿੰਦਾ ਮੈਂ ਜੀਰਾਂ ਤੋਂ।
ਲਓ ਵੀ ਆਹ ਵਛੇਰੀ ਜਿਹੜੀ ਆ, ਇਹ 10ਵੇਂ ਨੰਬਰ ਤੇ ਆਈ ਆ, 10ਵੀਂ ਪੋਜੀਸ਼ਨ ਇਹਨੂੰ ਮਿਲੀ ਆ। ਇਹਦੀ ਡਿਟੇਲ ਹੁਣੇ ਆਪਾਂ ਤੁਹਾਨੂੰ ਦਿੰਦੇ ਆ।
ਲਓ ਜੀ, ਆਹ ਵਛੇਰੀ ਆਈ ਆ ਪਿੰਡ ਮੀਕੇ ਘੁੰਮਣ ਤੋਂ। ਸੋ ਬਹੁਤ ਹੀ ਖੂਬਸੂਰਤ ਵਛੇਰੀ, ਤਾਰਾ ਅਲਾਦੀਨ ਪਿੰਡ ਵਾਲਾ।
ਤਾਰਾ ਅਲਾਦੀਨ ਪੁਰੇ ਘੋੜੇ ਦੀ ਵਛੇਰੀ ਹੈ।
ਉਸ ਘੋੜੇ ਦੀ ਬੱਚੀ ਆ ਜੀ, ਤਾਰਾ ਅਲਾਦੀਨ ਪਿੰਡ ਵਾਲੇ ਦੀ। ਸੋ ਬਹੁਤ ਖੂਬਸੂਰਤ ਵਛੇਰੀ, ਵਛੇਰੀ ਦਾ ਨਾਂ ਜੀ ਮਾਇਆ।
ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ।
ਮਾਇਆ ਨਾਮ ਦੀ ਇਹ ਵਛੇਰੀ ਜੀ, ਇਹ ਆਈ ਆ।
ਆ ਗਿਆ, ਆ ਗਿਆ।
10th position ਇਹਦੀ ਆਈ ਆ।
ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ 23, 23।
ਆ ਗਏ ਜੀ।
ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ।
ਸਾਡਾ ਬਾਈ ਮੰਗੂ ਗੁੱਗੜਪੁਰ ਤੋਂ। ਤੇ ਬਹੁਤ ਚੰਗੇ ਘੋੜੇ ਆ ਬਾਈ ਦੇ ਫਾਰਮ ਤੇ। ਤੇ ਅੱਜ
ਲਓ ਵੀ ਆ ਮੰਗੂ ਬਾਈ ਦੀ ਵਛੇਰੀ ਆ, ਇਹ 9ਵੇਂ ਨੰਬਰ ਤੇ ਆਈ ਆ। ਆਪਾਂ
ਲਓ ਜੀ, ਵਛੇਰੀ ਦਾ ਨਾਂ ਜੀ ਗਾਮਨੀ।
ਤੁਹਾਨੂੰ
ਤੇ ਦੁੱਲੇ ਘੋੜੇ ਦੀ ਬੱਚੀ ਆ ਜੀ, ਮੱਘੂ ਦੇ ਬਲੱਡ ਲਾਈਨ ਦੀ ਵਛੇਰੀ ਨੇ 9ਵੀਂ ਪੋਜੀਸ਼ਨ ਹਾਸਲ ਕੀਤੀ ਆ। ਸੋ
ਦੁੱਲੇ ਦੀ ਡਾਇਰੈਕਟ ਬੱਚੀ ਬਈ।
ਮੰਗੂ ਗੁੱਗੜਪੁਰ ਤੋਂ, ਨੰਬਰਦਾਰ ਸਟੱਡ ਫਾਰਮ। ਵਛੇਰੀ ਦਾ ਨਾਂ ਜੀ ਗਾਮਨੀ ਤੇ ਬਾਈ ਹੋਰਾਂ ਦੀ ਟੀਮ, ਬਾਈ ਨਵੀਂ ਸ਼ੇਰਗਿੱਲ ਵੀ ਨਾਲ ਨੇ ਉਹਨਾਂ ਦੇ। ਸੋ ਦੁੱਲੇ ਘੋੜੇ ਦੀ ਬਾਈ ਦੋਵੇਂ ਓਨਰ ਨੇ। ਬਾਈ ਨਵੀਂ ਕਹਿੰਦਾ ਆਪਣੀ ਵਛੇਰੀ ਆ ਬਾਈ। ਸੋ ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ।
ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ 67।
ਕਮੈਤ ਰੰਗ ਦੀ ਬਹੁਤ ਸੋਹਣੀ ਵਛੇਰੀ, ਮੱਥੇ ਛੋਟਾ ਜਿਹਾ ਫੁੱਲ। ਸੋ ਉਹਦੇ ਬਾਰੇ ਡਿਟੇਲ ਲੈਂਦੇ ਹਾਂ ਜੀ। ਲਓ ਜੀ, ਜਿਹੜੀ ਮਾਇਆ ਵਛੇਰੀ ਆਈ ਆ 10ਵੇਂ ਨੰਬਰ ਤੇ, ਮਾਝਾ ਹਾਰਸ ਬਾਈਆਂ ਦਾ ਪੇਜ ਆ ਜੀ ਇੰਸਟਾਗ੍ਰਾਮ ਦੇ ਉੱਪਰ। ਸੋ ਹੁਣ ਇਸ ਵਛੇਰੀ ਦੀ ਡਿਟੇਲ ਲੈਂਦੇ। ਲਓ ਜੀ, ਇਹ ਵਛੇਰੀ ਲਾਲ ਰਤਨ ਘੋੜੇ ਦੀ ਧੀ ਆ ਜੀ। ਸੋ ਦਿੜਬੇ ਤੋਂ ਆਏ ਆ, ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ। ਲਾਲ ਰਤਨ ਦਿਲਬਾਗ ਘੋੜੇ ਦਾ ਬੱਚਾ ਜੀ, ਬਹੁਤ ਚੰਗੀ ਬਰੀਡ ਪੈਦਾ ਕੀਤੀ ਆ ਉਸ ਘੋੜੇ ਨੇ ਵੀ। ਬਹੁਤ ਸੋਹਣੀ ਵਛੇਰੀ ਕਮੈਤ ਕਲਰ ਦੀ।
ਵਛੇਰੀ ਦਾ ਨਾਮ ਹੈਗਾ ਜੀ ਰੂਬੀ।
ਸੱਤਵੀਂ।
ਸ਼ੋਅ ਨੰਬਰ 102।
ਬਾਈ ਨੀਲੀ ਘੋੜੀ ਆ, ਨੀਲੀ ਵਛੇਰੀ ਨੇ ਸੱਤਵੀਂ ਪੋਜੀਸ਼ਨ ਹਾਸਲ ਕੀਤੀ ਆ।
ਇਹ ਵੀ ਬਹੁਤ ਖੂਬਸੂਰਤ ਵਛੇਰੀ।
ਬਹੁਤ ਸੋਹਣੀ ਆ ਵਛੇਰੀ, ਬਾਹਲੀ ਸੋਹਣੀ ਆ, ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਆ ਇਹ।
ਪਿੰਡ ਸੈੜੇ ਤੋਂ।
ਮੇਰਾ ਵੈਸੇ ਵੀ ਵਛੇਰੀ ਜਿਹੜੀ ਆ ਦੇਖ ਕੇ ਬੜਾ ਦਿਲ ਖੁਸ਼ ਹੋਇਆ, ਕਿਉਂਕਿ ਜਿੱਦਾਂ ਦੇ ਇਹਦੇ ਰੰਗ ਰੂਪ ਆ ਜਾਂ ਜਿੱਦਾਂ ਦੇ ਇਹਦੇ ਕਰੈਕਟਰ ਆ, ਬਹੁਤ ਸੋਹਣੇ ਆ।
ਬਾਈ ਗੁਰਦੀਪ ਸਿੰਘ। ਇਹ ਫੌਜੀ ਘੋੜੇ ਦੀ ਪੋਤੀ ਆ ਜੀ, ਸੂਬੇਦਾਰ ਦੀ ਬੱਚੀ ਆ।
ਉਹ ਬੱਲੇ।
ਵਛੇਰੀ ਦਾ ਨਾਂ ਜੀ ਕਿਸਮਤ।
ਲਓ ਵੀ ਮਿੱਤਰੋ, ਇਹ
ਬਹੁਤ ਬਹੁਤ ਮੁਬਾਰਕਾਂ, ਮੱਝੂ ਕੇ ਬਲੱਡ ਲਾਈਨ ਦੀ ਇਹ ਵਛੇਰੀ। ਵਛੇਰੀ ਦਾ ਨਾਂ ਜੀ ਕਿਸਮਤ, ਸੂਬੇਦਾਰ ਘੋੜੇ ਦੀ ਬੱਚੀ ਆ ਜੀ, ਇਹ ਪੋਤੀ ਆ ਫੌਜੀ ਘੋੜੇ ਦੀ।
ਲਓ ਮਿੱਤਰੋ, ਦਲਜੀਤ ਬਾਈ ਹੁਣਾਂ ਨੂੰ ਮੁਬਾਰਕਾਂ, ਉਹਨਾਂ ਦੇ ਘੋੜੇ ਦੀ ਵਛੇਰੀ ਅੱਜ ਜਿੱਤੀ ਹੈ ਇੱਥੇ।
ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ
ਕਾਲੇ ਰੰਗ ਦੀ ਵਛੇਰੀ, ਬਹੁਤ ਸੋਹਣਾ ਪਟਾ ਵਛੇਰੀ ਦੇ ਤੇ ਇੱਕ ਪੈਰ ਚਿੱਟਾ।
ਬਹੁਤ ਸੋਹਣੀ ਵਛੇਰੀ ਆ ਵੀ ਕਾਲੇ ਰੰਗ ਦੀ।
ਲਓ ਜੀ, ਇਹ ਵਛੇਰੀ ਇਸ ਦੇ ਓਨਰ ਨੇ ਬਾਈ ਜਾਤੀ ਸਰਪੰਚ ਪਿੰਡ ਵਜ਼ੀਰਾਬਾਦ ਤੋਂ ਜੀ। ਸ਼ਾਨਦਾਰ ਘੋੜੇ ਦੀ ਪੋਤੀ ਆ ਜੀ। ਇਸ ਘੋੜੇ ਦੀ ਜੋ ਮਾਂ ਜੀ, ਉਹ ਪ੍ਰਿੰਸ ਦੀ ਆ ਜੀ। ਸ਼ਾਨਦਾਰ ਘੋੜੇ ਦੀ ਪੋਤੀ ਆ ਜੀ ਇਹ। ਹਾਂਜੀ।
ਸ਼ੋਅ ਨੰਬਰ 303, 303।
ਆ ਗਏ ਜੀ। ਸ਼ੋਅ ਨੰਬਰ 303। ਬਹੁਤ ਹੀ ਸੋਹਣੀ ਨੀਲੇ ਰੰਗ ਦੀ ਵਛੇਰੀ ਆਉਂਦੀ ਆ ਬਈ ਨੱਚਦੀ ਟੱਪਦੀ। ਪੰਜਵੀਂ ਪੋਜੀਸ਼ਨ ਹਾਸਲ ਕੀਤੀ ਆ ਇਸ ਵਛੇਰੀ ਨੇ। ਵਛੇਰੀ ਦਾ ਨਾਂ ਜੀ ਬਲੂ ਕੁਈਨ। ਸੋ ਇਸ ਘੋੜੀ ਦਾ ਸਾਇਰ ਗੁਜਰਾਤ ਦੇ ਵਿੱਚ ਆ ਜੀ 303। ਬਾਈ ਜੀ, ਨੰਬਰਾਂ ਦੇ ਹਿਸਾਬ ਨਾਲ ਰੱਖਿਆ ਹੋਇਆ ਨਾਂ ਜੀ ਘੋੜੇ ਦਾ।
ਸੋ ਸਾਡੇ ਵੀਰ ਗੁਰਦੀਪ ਸਿੰਘ ਜੀ, ਜਿਨ੍ਹਾਂ ਦੀ ਵਛੇਰੀ ਨੇ ਸੱਤਵਾਂ ਸਥਾਨ ਪ੍ਰਾਪਤ ਕੀਤਾ ਹੈਗਾ, ਅਸੀਂ ਇਹਨਾਂ ਤੋਂ ਪੁੱਛਣਾ ਚਾਹਾਂਗੇ ਬਾਈ, ਤੁਸੀਂ ਸਾਡੀ ਜੱਜਮੈਂਟ ਤੋਂ ਸੈਟੀਸਫਾਈ ਹੋ, ਮਤਲਬ ਵੀ ਆਪਣੀ ਵਛੇਰੀ ਸੱਤਵੇਂ ਨੰਬਰ ਤੇ ਆਈ ਹੈ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਦੁਬਾਰਾ ਜਵਾਨ ਹੋ ਗਏ, ਇੰਨੀ ਜ਼ਿਆਦਾ ਸਾਨੂੰ ਚੱਸ ਬਣ ਗਈ ਵੀ ਪ੍ਰਮਾਤਮਾ ਮਿਹਰ ਕਰੇ, ਆਉਂਦੇ ਮੇਲੇ ਦੇ ਵਿੱਚ ਅਸੀਂ ਜ਼ਰੂਰ ਹੋਰ ਟਫ ਮੁਕਾਬਲਾ ਦੇਵਾਂਗੇ ਜੀ, ਹੁਣ ਸਾਂਭਾਂਗੇ ਜੀ ਅਸੀਂ।
ਕਿੰਨਵੀਂ ਪੋਜੀਸ਼ਨ ਆਈ ਹੈ ਵੀਰੇ?
ਸੱਤਵੀਂ ਪੋਜੀਸ਼ਨ ਆ ਬਾਈ ਜੀ ਸਾਡੀ।
ਸੱਤਵੀਂ ਪੋਜੀਸ਼ਨ ਹੈ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦਾ ਜੱਜਮੈਂਟ ਦੇ ਵਿੱਚ ਤੁਹਾਨੂੰ ਕੋਈ ਲੱਗਦਾ ਹੋਵੇ?
ਨਹੀਂ ਜੀ, ਨਹੀਂ, ਜੱਜਮੈਂਟ ਤਾਂ ਜੀ ਸਾਡੇ ਲਈ ਤਾਂ ਮਤਲਬ ਜੀ ਰੱਬ ਨੇ ਜੀ ਸਾਰੇ, ਕਿਉਂਕਿ ਅਸੀਂ ਸੋਚਿਆ ਨਹੀਂ ਸੀ ਬਾਈ ਜੀ, ਜਿਹੜੇ ਮੁਕਾਮ ਤੇ ਅਸੀਂ ਖੜੇ ਹਾਂ, ਸਾਨੂੰ ਉਮੀਦ ਨਹੀਂ ਸੀ, ਕਿਉਂਕਿ ਸਾਡੀ ਸੇਵਾ ਨਹੀਂ ਸੀ, ਸਿਰਫ ਆ ਗਏ ਸੀ ਵੀ ਚਲੋ ਬਾਬਾ ਜੀ ਨੇ ਕਿਹਾ ਵੀ ਨਿਰਪੱਖ ਫੈਸਲੇ ਹੋਣਗੇ, ਸੋ ਉਹੀ ਉਹਨਾਂ ਨੇ ਕਰਕੇ ਦਿਖਾਇਆ ਜੀ।
ਹਾਂਜੀ, ਸਾਡਾ ਪਹਿਲਾ ਸ਼ੋਅ ਸੀ ਤੇ ਪਹਿਲੀ ਬੱਚੀ ਆ ਜੀ ਸਾਡੇ ਘਰੇ, ਪ੍ਰਮਾਤਮਾ ਨੇ ਬਹੁਤ ਇੱਜ਼ਤ ਰੱਖੀ। ਧੰਨਵਾਦ ਜੀ ਸਾਰਿਆਂ ਦਾ ਜੀ।
ਸੋ ਬਹੁਤ ਬਹੁਤ ਵਧਾਈਆਂ ਵੀਰੇ ਬਾਈ ਗੁਰਦੀਪ ਨੂੰ, ਜਿਨ੍ਹਾਂ ਦੀ ਵਛੇਰੀ 7ਵੇਂ ਨੰਬਰ ਤੇ ਆਈ ਹੈ ਜੀ।
ਇਹ ਡੈਮ ਸਾਈਡ ਹੈ ਜੀ ਰਤਨਾਕਰ ਘੋੜੇ ਦੀ। ਇਹਦੀ ਮਾਂ ਰਤਨਾਕਰ ਘੋੜੇ ਦੀ ਬੱਚੀ ਹੈ ਜੀ। ਵਛੇਰੀ ਦਾ ਨਾਂ ਜੀ ਸਾਰਾ।
ਲਓ ਜੀ। ਬਹੁਤ ਸੋਹਣੀ ਵਛੇਰੀ ਹੈ।
ਇਸ ਦੇ ਓਨਰ ਨੇ ਜੀ ਰਾਜਾ ਢਾਬਾ, ਚੰਡੀਗੜ੍ਹ ਖਮਾਣੋ ਤੋਂ ਜੀ। ਬਾਈ ਜੀ, ਇੱਕ ਭਰਾ ਸਰਟੀਫਿਕੇਟ ਨਹੀਂ ਲੈ ਕੇ ਗਿਆ ਇੱਥੋਂ। ਸੋ ਅੱਛਾ, ਆ ਜਾਓ ਬਾਈ ਜੀ। ਦਿਲਬਾਗ ਘੋੜੇ ਦੀ ਬੱਚੀ ਹੈ ਜੀ ਇਹ। ਇਸ ਦੀ ਜੋ ਡੈਮ ਹੈ ਜੀ, ਉਹ ਰਤਨਾਕਰ ਘੋੜੇ ਦੀ ਧੀ ਆ। ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੀ ਨੇ।
ਤੀਜੀ ਪੋਜੀਸ਼ਨ।
ਲੈ ਵੀ ਆ ਜਿਹੜੀ ਵਛੇਰੀ ਹੈ, ਇਹਨੇ ਤੀਜੀ ਪੋਜੀਸ਼ਨ ਹਾਸਲ ਕੀਤੀ ਆ। ਥਰਡ ਪੋਜੀਸ਼ਨ ਤੇ ਆਈ ਆ ਆਹ ਵਛੇਰੀ।
ਲਓ ਜੀ, ਭੁਪਿੰਦਰ ਸਿੰਘ ਜੀ ਬਲਵਾੜਾ ਓਨਰ ਨੇ ਜੀ ਇਸ ਬੱਚੀ ਦੇ। ਸੋ ਦਿਲਬਾਗ ਘੋੜੇ ਦੀ ਬੱਚੀ ਹੈ ਜੀ ਇਹ। ਸੋ ਇਹਦੀ ਜਿਹੜੀ ਮਾਂ ਜੀ, ਉਹ ਨਾਗ ਘੋੜੇ ਦੀ ਬੱਚੀ ਆ। ਰਤਨਾਕਰ ਤੇ ਮੱਝੂ ਕੇ ਬਲੱਡ ਲਾਈਨ ਦੋਵਾਂ ਦਾ ਸੁਮੇਲ ਆ ਜੀ ਇਹ ਬੱਚੀ। ਸੋ ਥਰਡ ਪੋਜੀਸ਼ਨ। ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੀ ਨੇ। ਦਿਲਬਾਗ ਘੋੜੇ ਦੀ ਧੀ ਆ ਜੀ ਮੁੱਲਾਂਪੁਰ ਵਾਲੇ ਦੀ। ਸੋ ਡੈਮ ਸਾਈਡ ਤੋਂ ਇਹ ਵੀ ਡੈਮ ਆ ਜੋ ਨਾਗ ਘੋੜੇ ਦੀ ਬੱਚੀ ਆ ਜੀ। ਬਹੁਤ ਬਹੁਤ ਮੁਬਾਰਕਾਂ। ਸਾਡਾ ਬਾਈ ਗੋਰਾ ਪੱਤਾ ਕਲਾਂ ਤੋਂ, ਸਰਾਂ ਸਟੱਡ ਫਾਰਮ ਦੇ ਮਾਲਕ। ਸੋ
ਬਹੁਤ ਬਹੁਤ ਵਧਾਈਆਂ ਵੀਰੇ ਬਾਈ ਗੋਰੇ ਨੂੰ।
ਪੋਜੀਸ਼ਨ ਹਾਸਲ ਕੀਤੀ ਹੈ।
ਲਓ ਵੀ ਆਹ ਵਛੇਰੀ ਜਿਹੜੀ ਹੈ ਸੈਕੰਡ ਆਈ ਹੈ ਇੱਥੇ ਸ਼ੋਅ ਦੇ ਵਿੱਚ, ਸੈਕੰਡ ਆਈ ਹੈ ਇਹ ਵੀ।
ਲਓ ਜੀ, ਵਛੇਰੀ ਦਾ ਨਾਂ ਜੀ ਨਗੀਨਾ, ਦਿਲਬਾਗ ਘੋੜੇ ਦੀ ਬੱਚੀ ਹੈ ਜੀ ਇਹ। ਸਰਾਂ ਸਟੱਡ ਫਾਰਮ ਪੱਤਾ ਕਲਾਂ।
ਲਓ ਵੀ ਆ ਸੈਕੰਡ ਆਈ ਆ ਵਛੇਰੀ।
ਸੋ ਸਾਡੇ ਕਰਮਜੀਤ ਸਿੰਘ ਜੀ ਭੱਟੀ, ਸੋ ਤੁਹਾਡੇ ਨਾਲ ਉਹ ਬੋਲ ਸਾਂਝੇ ਕਰਨਗੇ ਜੀ। ਦਿਲਬਾਗ ਘੋੜੇ ਦੀ ਬੱਚੀ ਨਗੀਨਾ ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਬੱਚੀ ਨੇ।
ਆ ਲਓ ਜੀ, ਆ ਵਛੇਰੀ ਨੇ ਪੋਜੀਸ਼ਨ ਜਿਹੜੀ ਆ ਸੈਕੰਡ ਲਈ ਆ ਤੇ ਸੈਕੰਡ ਪੋਜੀਸ਼ਨ ਤੇ ਆਈ ਆ ਵਛੇਰੀ।
ਕੀ ਕਹਿੰਦੇ ਵੀ ਟਰੈਕਟਰ ਦਿੱਤੇ ਜਾਣਗੇ ਦੋ, ਚੈਂਪੀਅਨ ਆਫ ਚੈਂਪੀਅਨ।
ਸਤਿ ਸ਼੍ਰੀ ਅਕਾਲ।
ਅਕਾਲ ਪੁਰਖ ਕਿਰਪਾ ਰੱਖੇ। ਤਿੰਨ ਰਿੰਗ ਹੋਏ ਨੇ, ਤਿੰਨੇ ਰਿੰਗ ਸਾਡੇ ਸੇਖੋਂ ਸਾਹਿਬ ਜੱਜ, ਸਰਬਜੋਤ ਵੀਰ ਯਾਦ ਗਰੇਵਾਲ, ਇਹਨਾਂ ਤਿੰਨ ਜੱਜਾਂ ਨੇ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛਾਣਿਆ। ਇਹਨਾਂ ਲਈ ਇੱਕ ਵਾਰ ਤਾੜੀ ਲਾ ਦਿਓ।
ਜ਼ਰੂਰ ਬਾਈ ਜੀ। ਸੋ ਬਹੁਤ ਹੀ ਸੂਝਵਾਨ ਸਾਡੇ ਭਰਾ, ਲੰਮੇ ਸਮੇਂ ਤੋਂ ਘੋੜਿਆਂ ਦੇ ਨਾਲ ਜੁੜੇ ਹੋਏ ਆ, ਕਾਫੀ ਜ਼ਿਆਦਾ ਸੈਮੀਨਾਰ ਲਾਉਂਦੇ ਰਹੇ ਆ ਭਰਾ ਬਰੀਡ ਬਾਰੇ। ਸੋ ਬਹੁਤ ਬਰੀਕੀ ਦੇ ਨਾਲ ਜੱਜਮੈਂਟ ਕੀਤੀ ਆ ਸਾਡੇ ਭਰਾਵਾਂ ਨੇ। ਲਓ ਜੀ, ਜੋ ਅੱਜ ਦੀ ਚੈਂਪੀਅਨ ਵਛੇਰੀਆਂ ਦੀ ਡਿਟੇਲ ਸਾਂਝੀ ਕਰਨ ਲੱਗਿਆ ਜੀ। ਵਛੇਰੀ ਦਾ ਨਾਂ ਜੀ ਸ਼ੋ ਸ਼ਾਈਨ, ਸ਼ਬਤਾਸ਼ ਘੋੜੇ ਦੀ ਪੋਤੀ ਹੈ ਜੀ, ਤੇ ਇਸ ਘੋੜੇ ਦੀ ਜੋ ਡੈਮ ਆ, ਉਹ ਕਾਲੇ ਕਾਂਟੇ ਦੀ ਵੱਛੀ ਆ। ਸੋ ਟੌਪ ਦੇ ਦੋ ਘੋੜੇ ਇਸ ਵਛੇਰੀ ਦੇ ਵਿੱਚ, ਦੋਵੇਂ ਟੌਪ ਦੇ ਘੋੜਿਆਂ ਦਾ ਬਲੱਡ ਆ ਜੀ। ਡੈਮ ਸਾਇਰ ਬਾਈ ਕਾਲਾ ਕਾਂਟਾ। ਇਸ ਵੱਛੀ ਦਾ ਜੋ ਗ੍ਰੈਂਡ ਸਾਇਰ ਹੈ ਜੀ, ਉਹ ਸ਼ਬਤਾਸ਼।
ਲਓ ਵੀ ਮਿੱਤਰੋ, ਬਾਬਾ ਜੀ ਨੇ ਅੱਜ ਐਲਾਨ ਕਰ ਦਿੱਤਾ, ਅਗਲੇ ਸਾਲ ਨੂੰ ਕਹਿੰਦੇ ਦੋ ਟਰੈਕਟਰ ਦਿੱਤੇ ਜਾਊਗੇ ਚੈਂਪੀਅਨ ਆਫ ਚੈਂਪੀਅਨ ਦੇ ਵਿੱਚ।
ਸਰਪੰਚ ਵਜ਼ੀਰਾਬਾਦ।
ਬਾਬਾ ਜੀ ਨੇ ਹੁਣੇ ਹੁਣੇ ਐਲਾਨ ਕੀਤਾ ਜੀ।